ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈਸ ਵਾਲਾ ਗਲਾ ਬਣਾਉਣਾ ਦੱਸਾਂਗੇ ਜੀ। ਇਹ ਗਲਾ ਜਿਹੜਾ ਆਪਾਂ ਕੁੜਤਾ ਟਾਈਪ ਜੇ ਬਣਾਵਾਂਗੇ, ਵੀ ਜਿਵੇਂ ਇਹਦਾ ਬੈਕ ਜਿਹੜਾ ਗਲਾ ਰੱਖਾਂਗੇ ਆਪਾਂ ਛੋਟਾ ਰੱਖਾਂਗੇ, ਇਸ ਕਰਕੇ ਫਰੰਟ ਗਲਾ ਤਾਂ ਮੈਂ ਜ਼ਿਆਦਾ ਵੱਡਾ ਪਾਉਂਦੀ ਹੋਈ ਨਹੀਂ ਜੀ। ਇਸ ਕਰਕੇ ਆਪਾਂ ਨੇ ਜਿਹੜਾ ਤੀਰਾ ਗਾ ਉਹ ਜ਼ਿਆਦਾ ਰੱਖਿਆ ਜੀ। ਇਹਦਾ ਤੀਰਾ ਆਪਾਂ ਰੱਖਿਆ 12.5, ਊਂ ਮੈਂ ਤੀਰਾ 11.5 ਰੱਖਦੀ ਹਾਂ ਜੀ। ਇਹਦਾ ਆਪਣਾ ਬੈਕ ਗਲਾ ਆਪਾਂ 3 ਇੰਚ ਦੇ ਹੀ ਬਣਾਵਾਂਗੇ, ਜ਼ਿਆਦਾ ਵੱਡਾ ਨਹੀਂ ਬਣਾਉਂਦੇ। ਜੇਕਰ ਆਪਾਂ ਬੈਕ ਗਲਾ ਵੀ ਛੋਟਾ ਰੱਖ ਰਹੇ ਹਾਂਗੇ ਤਾਂ ਆਪਾਂ ਤੀਰੇ ਦਾ ਜਿਹੜਾ ਸਾਈਜ਼ ਆ ਉਹ ਵਧਾ ਦਿਓ, ਵੀ ਜੇਕਰ ਆਪਾਂ ਉਨੀ ਤੀਰੇ ਤੇ ਬੈਕ ਗਲਾ ਛੋਟਾ ਪਾਵਾਂਗੇ ਤਾਂ ਆਪਣੇ ਤੀਰੇ ਨੂੰ ਖਿੱਚ ਪਊਗੀ। ਹੁਣ ਤੁਹਾਨੂੰ ਗਲਾ ਦੱਸਦੇ ਹਾਂ ਜੀ ਆਪਾਂ ਕਿਵੇਂ ਬਣਾਈਏ। ਇਹ ਆਪਾਂ ਆਪਣੇ ਕੋਲ ਪੇਸਟਿੰਗ ਪੱਟੀ ਹੈ ਜੀ, ਇਹਦਾ ਆਪਾਂ ਚੌਰਸ 7 ਬਾਏ ਵੀ ਜਿਵੇਂ 9 ਇੰਚ ਲੰਬਾ ਤੇ 8 ਇੰਚ ਚੌੜਾ ਤੁਸੀਂ ਪੀਸ ਕਟਿੰਗ ਕਰ ਲਿਓ। ਮੈਂ ਤਾਂ ਆਈਡੀਏ ਨਾਲ ਹੀ ਕੱਟ ਰਹੀ ਹਾਂ ਜੀ, ਵੀ ਆਪਾਂ ਨੂੰ ਇੰਨੇ ਕੁ ਦੀ ਲੋੜ ਹੈ। ਇਹਦੇ ਪੀਸ ਚੋਂ ਆਪਾਂ ਹੁਣ ਗਲੇ ਦਾ ਡਰਾਅ ਕਰਾਂਗੇ ਜੀ, ਗਲਾ ਬਣਾਉਣ ਲਈ ਵੀ ਕਿਹੜੇ ਸ਼ੇਪ ਦਾ ਗਲਾ ਬਣਾਈਏ। ਇਹ ਆਪਾਂ ਪੇਪਰ ਪੇਸਟਿੰਗ ਲਈ ਹੈ ਜੀ। ਇਹ ਗਲਾ ਆਪਾਂ ਬਾਹਰ ਨੂੰ ਪਲਟਾਂਗੇ ਤੇ ਇਹ 'ਤੇ ਲੈਸ ਲਾਵਾਂਗੇ। ਜੇਕਰ ਤੁਸੀਂ ਸਿੰਪਲ ਸੂਟ ਸਟਿਚ ਕਰਨਾ ਜਾਣਦੇ ਹੋ, ਤੁਹਾਨੂੰ ਵੀ ਡਿਜ਼ਾਈਨ ਵਾਲੇ ਗਲੇ ਵਗੈਰਾ ਨਹੀਂ ਬਣਾਉਣੇ ਆਉਂਦੇ, ਤਾਂ ਤੁਸੀਂ ਇਸ ਤਰੀਕੇ ਨਾਲ ਤਾਂ ਵੀ ਤੁਸੀਂ ਗਲਾ ਬਣਾ ਸਕਦੇ ਹੋ। ਵੀ ਇਹ ਕੋਈ ਬਿਲਕੁਲ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਜੀ। ਜਿਵੇਂ ਨਾਰਮਲ ਗਲੇ ਦੀ ਚੌੜਾਈ ਆਪਾਂ 5 ਰੱਖਦੇ ਆਂਗੇ, ਮੈਂ ਤਾਂ 5 ਰੱਖਦੀ ਹਾਂ ਜੀ, ਤੇ ਇਹਦੀ ਆਪਾਂ 5.5 ਰੱਖਾਂਗੇ, ਕਿਉਂਕਿ ਇੱਕ ਤਾਂ ਜਿਹੜਾ ਇਹਦਾ ਆਪਾਂ ਪਿਛਲਾ ਗਲਾ ਗਾ ਵੀ ਉਹ ਬਿਲਕੁਲ ਛੋਟਾ ਜਿਹਾ ਬਣਾਉਣਾ ਗਾ, ਇਸ ਕਰਕੇ ਜੇ ਚੌੜਾ ਗਲਾ ਰੱਖ ਲਾਂਗੇ ਤਾਂ ਉਹਦਾ ਕੋਈ ਆਪਣਾ ਵੀ ਮੋਢੇ ਤੋਂ ਤੀਰੇ ਤੂਰੇ ਤੋਂ ਕਿੱਧਰੋਂ ਨਹੀਂ ਗਿਰਦਾ ਹੈਗਾ। ਇਹ ਆਪਾਂ 7 ਇੰਚ ਦਾ ਮੈਂ ਗਲਾ ਪਾਉਂਦੀ ਹਾਂ ਜੀ। ਇਹ ਆਪਾਂ 5 ਇੰਚ 5.5 ਇੰਚ ਦਾ ਚੌਰਸ ਬਾਕਸ ਬਣਾ ਲਿਆ, ਨੀਚੋਂ ਵੀ ਸ਼ੇਪ ਜੇ ਇੱਕ ਦੋ ਪੌਣੇ ਕੁ 2 ਇੰਚ ਦੀ ਆਪਾਂ ਨੇ ਸ਼ੇਪ ਦੇਤੀ। ਇਹ ਗਲੇ ਨੂੰ ਆਪਾਂ ਇਸ ਸ਼ੇਪ ਦਾ ਬਣਾਵਾਂਗੇ ਜੀ। ਇਹ ਦੇਖੋ 7 ਇੰਚ ਗਲਾ ਰੱਖਿਆ ਮੈਂ, 6.5 ਤਿਆਰ ਰਹਿ ਜੂਗਾ ਮੇਰਾ ਇਹ ਗਲਾ। ਇੱਥੋਂ ਆਪਾਂ ਰਾਊਂਡ ਸ਼ੇਪ ਦੇ ਦਾਂਗੇ ਜੀ ਇਸ ਤਰੀਕੇ ਨਾਲ। ਇਹ ਕੋਰਨਰ 'ਚੋਂ ਜਿਹੜਾ ਆਪਾਂ ਬਾਕਸ ਬਣਾਇਆ ਸੀਗਾ, ਇਸ ਡਿਜ਼ਾਈਨ ਦਾ ਆਪਣਾ ਗਲਾ ਬਣ ਗਿਆ ਜੀ। ਇਹ ਗੋਲ ਵੀ ਹੋਊਗਾ ਤੇ ਨੀਚੋਂ ਵੀ ਸ਼ੇਪ ਜੇ ਵੀ ਹੋਊਗਾ, ਕੁੜਤਾ ਟਾਈਪ ਜੇ ਇਹ ਗਲਾ ਬਣ ਜੂਗਾ। ਇਹ ਆਪਾਂ 1 ਇੰਚ ਗਲੇ ਦੀ ਜਿਹੜੀ ਪੱਟੀ ਲੈਣੀ ਹੈ, ਇਹ 1 ਇੰਚ ਚੌੜੀ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਮੈਂ ਨਾਪੇ ਤੋਂ ਬਿਨਾਂ ਹੀ ਲਾਇਆ ਸੀਗਾ, 1 ਇੰਚ ਦਾ ਲਾਇਆ ਗਾ। ਇੱਥੋਂ ਹੀ ਆਪਾਂ ਰਾਊਂਡ ਸ਼ੇਪ ਤੋਂ ਵੀ 1 ਇੰਚ ਨਾਪ ਕੇ ਇਹਨੂੰ ਘੁਮਾ ਲਾਂਗੇ ਤੇ ਆਪਾਂ ਸਾਈਡਾਂ ਤੇ 1-1 ਇੰਚ ਕੱਪੜਾ ਛੱਡਣਾ ਜੀ।
ਜਿਹੜਾ ਨੀਚੇ ਛੱਡਣਾ, ਨੀਚੇ ਆਪਾਂ ਚੌਰਸ ਰੱਖਾਂਗੇ ਇਹ ਬਾਹਰਲੀ ਸਾਈਡ। ਇਹ ਮੈਂ ਰੱਖਿਆ ਜੀ 1.25 ਇੰਚ ਰੱਖਿਆ ਗਾ। ਤੁਸੀਂ ਇਹਨੂੰ ਲੰਬਾ ਵੀ ਜਿੰਨਾ ਮਰਜ਼ੀ ਕਰ ਸਕਦੇ ਹੋ ਜੀ। ਇਹ 'ਤੇ ਵੀ ਜੇਕਰ ਤੁਸੀਂ ਬਟਨ ਵਗੈਰਾ ਲਾਉਣੇ ਨੇ, ਮੈਂ ਬਟਨ ਨਹੀਂ ਲਾਉਣੇ ਜੀ, ਇਸ ਕਰਕੇ ਮੈਂ ਛੋਟਾ ਹੀ ਰੱਖਿਆ ਗਾ। ਇਹ ਪੱਟੀ ਨੂੰ ਤੁਸੀਂ ਜਿਵੇਂ ਆਪਾਂ ਕੁੜਤਾ ਪੱਟੀ ਵਾਂਗੂ ਲੰਬੀ ਪੱਟੀ ਲਾਉਂਦੇ ਹਾਂ, ਤੁਸੀਂ ਇਹ ਲੰਬੀ ਵੀ ਕਰ ਸਕਦੇ ਹੋ, ਜਿੰਨਾ ਮਰਜ਼ੀ ਲੰਬਾ ਕਰਕੇ ਉੱਤੇ ਬਟਨ ਲਾ ਸਕਦੇ ਹੋ। ਉਹ ਵੀ ਆਪਾਂ ਤੁਹਾਨੂੰ ਕਦੇ ਦੱਸਾਂਗੇ। ਇਹਨੂੰ ਆਪਾਂ ਹੁਣ ਕਟਿੰਗ ਕਰ ਲਾਂਗੇ ਜੀ। ਜਿਵੇਂ ਮੈਂ ਡਰਾਅ ਕੀਤਾ ਸੀ ਉਵੇਂ ਕਟਿੰਗ ਕਰ ਲਿਓ। ਕਟਿੰਗ ਕਰਕੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਆਪਣਾ ਗਲਾ ਜਿਹੜਾ ਬਣ ਜੂਗਾ। ਇਹ ਇਸ ਤਰੀਕੇ ਦਾ ਗਲਾ ਬਣ ਕੇ ਤਿਆਰ ਹੋਊਗਾ ਜੀ। ਉੱਪਰੋਂ ਗੋਲ ਜਿਹਾ ਤੇ ਨੀਚੋਂ ਇਹਦੀ ਵੀ ਸ਼ੇਪ ਤਕੋਨ ਜੀ ਹੈਗੀ। ਹੁਣ ਆਪਾਂ ਇਹਨੂੰ ਕੱਪੜੇ 'ਤੇ ਅਟੈਚ ਕਰ ਲਾਂਗੇ ਜੀ। ਜਿਹੜਾ ਆਪਣੇ ਕੋਲ ਤੁਸੀਂ ਪਲੇਨ ਕੱਪੜੇ 'ਤੇ ਪਲਟਣਾ ਤਾਂ ਪਲੇਨ ਕੱਪੜਾ ਲੈ ਸਕਦੇ ਹੋ, ਜੇਕਰ ਸ਼ਰਟ ਦੇ ਨਾਲ ਪਲਟ ਕੇ ਲੈਸ ਲਾਉਣੀ ਆ ਤਾਂ ਤੁਸੀਂ ਐਵੇਂ ਵੀ ਕਰ ਸਕਦੇ ਹੋ। ਮੈਂ ਜਿਹੜੀ ਕੁੜਤੀ ਹੈ ਜੀ ਉਸੇ ਨੂੰ ਬਾਹਰ ਪਲਟਣਾ ਅਤੇ ਉਹ 'ਤੇ ਆਲੇ ਦੁਆਲੇ ਸਾਈਡਾਂ 'ਤੇ ਲੈਸ ਲਾਉਣੀ ਹੈ, ਇਸ ਕਰਕੇ ਮੈਂ ਇਸੇ ਕੱਪੜੇ ਦੇ ਉੱਪਰ ਪੇਪਰ ਪੇਸਟਿੰਗ ਨੂੰ ਜਿਹੜਾ ਪੇਸਟ ਕਰ ਲੂੰਗੀ। ਅਤੇ ਤੁਹਾਨੂੰ ਇਹਦਾ ਫੋਲਡ ਕਰਨਾ ਵੀ ਦੱਸਾਂਗੇ ਜੀ ਵੀ ਸੌਖਾ ਤਰੀਕੇ ਨਾਲ ਕਿਵੇਂ ਕਰਨਾ ਗਾ ਆਪਾਂ ਨੇ। ਇਸ ਤਰੀਕੇ ਨਾਲ ਹੱਥ ਨਾਲ ਤੁਸੀਂ ਸੈੱਟ ਕਰ ਲਿਓ। ਹੱਥ ਨਾਲ ਸੈੱਟ ਕਰਨ 'ਤੇ ਨਾ ਜੇਕਰ ਇਹ ਟੇਢਾ ਵੀ ਜਾਂਦੀ ਹੋਊ ਕਿੱਧਰੋਂ ਪੱਟੀ, ਉਹ ਸਾਰੀ ਆਪਣੇ ਆਪ ਸ਼ੇਪ 'ਚ ਆ ਜੂਗੀ ਜੀ। ਇਹਦਾ ਕੋਈ ਵੀ ਇਹ ਵੀ ਇੱਕ ਮੈਜਿਕ ਹੀ ਹੁੰਦਾ ਗਾ। ਜੇ ਤੁਸੀਂ ਲੈਸ ਨਹੀਂ ਲਗਾਉਣੀ ਤਾਂ ਤੁਸੀਂ ਇਹਨੂੰ ਜਿਵੇਂ ਆਪਾਂ ਰਾਊਂਡ ਸ਼ੇਪ ਗਲਾ ਵੀ ਬਾਹਰਲੀ ਸਿੱਧੀ ਪਾਸੇ ਰੱਖ ਕੇ ਜੜ ਕੇ ਅੰਦਰ ਨੂੰ ਪੁੱਠੇ ਪਾਸੇ ਪਲਟ ਦਿੰਦੇ ਹਾਂ, ਤਾਂ ਤੁਸੀਂ ਐਵੇਂ ਵੀ ਕਰ ਸਕਦੇ ਹੋ ਜੇਕਰ ਤੁਸੀਂ ਸਿੰਪਲ ਗਲਾ ਬਣਾਉਣਾ। ਜੇਕਰ ਲੈਸ ਵਾਲਾ ਬਣਾਉਣਾ ਤਾਂ ਮੈਂ ਇਹਨੂੰ ਬਾਹਰ ਪਲਟਿਆ ਗਾ, ਤਾਂ ਤੁਸੀਂ ਐਵੇਂ ਵੀ ਬਣਾ ਸਕਦੇ ਹੋ। ਮੈਂ ਤੁਹਾਨੂੰ ਲੈਸ ਵਾਲਾ ਬਣਾਉਣ ਕਰਕੇ ਇਹਨੂੰ ਬਾਹਰ ਪਲਟ ਰਹੀ ਹਾਂ ਜੀ। ਹੁਣ ਆਪਾਂ ਅੱਧਾ ਅੱਧਾ ਕੁ ਇੰਚ, ਪੌਣਾ ਪੌਣਾ ਕੁ ਇੰਚ ਵੀ ਜਿੰਨਾ ਕੁ ਵੀ ਤੁਹਾਨੂੰ ਸਹੀ ਲੱਗੇ ਕੱਪੜਾ ਰੱਖ ਕੇ ਬਾਕੀ ਕਟਿੰਗ ਕਰ ਦਾਂਗੇ ਜੀ ਇਹਦੇ ਕੋਲੋਂ ਕੋਲੋਂ। ਇਹਨੂੰ ਆਪਾਂ ਅੰਦਰ ਫੋਲਡ ਕਰਨਾ। ਇਹ ਤੁਸੀਂ ਸਿਲਾਈ ਮਸ਼ੀਨ ਨਾਲ ਕਰੋਗੇ ਤਾਂ ਤੁਹਾਨੂੰ ਦਿੱਕਤ ਆਊਗੀ, ਕਿਉਂਕਿ ਵਧੀਆ ਨਹੀਂ ਪੇਸਟ ਹੁੰਦਾ ਫੋਲਡ। ਮੈਂ ਤੁਹਾਨੂੰ ਇਹਦਾ ਵੀ ਸੌਖਾ ਤਰੀਕਾ ਦੱਸ ਰਹੀ ਹਾਂ। ਤੁਸੀਂ ਲਿਓ ਜੀ ਫੈਵੀਕੋਲ। ਫੈਵੀਕੋਲ ਨਾਲ ਵੀ ਜਿਵੇਂ ਆਪਾਂ ਨੇ ਇਹ ਅੰਦਰ ਨੂੰ ਪਲਟਣਾ, ਪਹਿਲਾਂ ਤੁਸੀਂ ਫੈਵੀਕੋਲ ਲਾ ਲਿਓ। ਜਿਹੜੇ ਇਹ ਕੋਰਨਰ ਨੇ ਜੀ, ਜਿਵੇਂ ਅੰਦਰ ਨੂੰ ਫੋਲਡ ਹੋਣਗੇ, ਇੱਥੇ ਵੀ ਵੱਟ ਵਗੈਰਾ ਨਾ ਪਵੇ, ਤੁਸੀਂ ਇੱਥੇ ਕੱਟ ਮਾਰ ਲਿਓ ਕੋਰਨਰ 'ਚ ਇਹਦੇ 'ਚ। ਹੋਰ ਇਹਦੇ ਕਿਤੇ ਨਹੀਂ ਕੱਟ ਪੈਂਦਾ ਜੀ, ਬਸ ਇਹਦੇ ਕੋਰਨਰ 'ਚ ਹੀ ਆਪਾਂ ਨੂੰ ਇਹ ਹੈ ਵੀ ਕੋਈ ਝੋਲ ਵਗੈਰਾ ਨਾ ਪੈ ਜੇ। ਹੁਣ ਆਪਾਂ ਨੇ ਫੈਵੀਕੋਲ ਦੇ ਡੋਟਸ ਲਾ ਲਏ ਸੀ ਜੀ, ਇਹਨੂੰ ਆਪਾਂ ਅੰਦਰ ਪਲਟ ਕੇ ਪ੍ਰੈਸ ਮਾਰਤੀ। ਇਹ ਦੇਖੋ, ਇਹ ਪੇਸਟ ਹੋ ਗਿਆ। ਜੇਕਰ ਤੁਸੀਂ ਮਸ਼ੀਨ ਨਾਲ ਕਰੋਗੇ ਤਾਂ ਤੁਹਾਨੂੰ ਵੀ ਬਹੁਤ ਦਿੱਕਤ ਆਊਗੀ, ਵੀ ਇੰਨਾ ਵਧੀਆ ਨਹੀਂ ਹੋਣਾ ਜਿੰਨਾ ਇਹ ਹੋ ਗਿਆ। ਹੁਣ ਦੇਖੋ, ਇਹ ਆਪਣਾ ਕੱਪੜਾ ਕਿਧਰੇ ਨਹੀਂ ਹਿੱਲਦਾ ਹੈਗਾ। ਇਹ 'ਤੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਦਿੰਦੇ ਹਾਂ ਜੀ।
ਹੁਣ ਇਹ ਆਪਣਾ ਗਲਾ ਬਣ ਕੇ ਤਿਆਰ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, 5.5 ਤੋਂ ਵੀ ਥੋੜ੍ਹਾ ਜਿਹਾ ਘੱਟੇ ਚੌੜਾ ਗਲਾ ਆਪਣਾ ਬਣ ਕੇ ਤਿਆਰ ਹੋਇਆ ਗਾ। ਵੀ ਆਪਾਂ ਨੂੰ ਇਹਦੇ ਵਿੱਚ ਵੀਡੀਓ 'ਚ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਜ਼ਿਆਦਾ ਚੌੜਾ ਗਲਾ ਹੋ ਗਿਆ। ਹੁਣ ਜਿਹੜਾ ਐਕਸਟਰਾ ਕੱਪੜਾ ਆਪਾਂ ਉਹ ਕੱਟ ਦਾਂਗੇ ਜੀ। ਹੁਣ ਇਹ ਆਪਾਂ ਮਸ਼ੀਨ 'ਤੇ ਆ ਗਏ ਹਾਂ ਜੀ। ਇਹ ਦੇਖੋ, ਇਹ ਮੈਂ ਸੈਂਟਰ ਕਰ ਲਿਆ ਸੀ ਗਲੇ ਦਾ, ਲਾਈਨ ਮਾਰੀ ਹੋਈ ਹੈ ਮੇਰੀ, ਅਤੇ ਇਹਦੀ ਆਪਾਂ ਕਰੀਜ਼ 'ਤੇ ਆਪਾਂ ਪੁੱਠੇ ਪਾਸੇ ਗਲਾ ਰੱਖਣਾ। ਗਲੇ ਦਾ ਵੀ ਪੁੱਠਾ ਪਾਸਾ ਉੱਪਰ ਹੋਣਾ ਚਾਹੀਦਾ, ਸਿੱਧਾ ਪਾਸਾ ਅੰਦਰ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ, ਸ਼ਰਟ ਦਾ ਪੁੱਠਾ ਪਾਸਾ ਉੱਪਰ ਹੈ ਅਤੇ ਗਲੇ ਦਾ ਪੁੱਠਾ ਪਾਸਾ ਵੀ, ਗਲੇ ਵਾਲੇ ਕੱਪੜੇ ਦਾ ਪੁੱਠਾ ਪਾਸਾ ਉੱਪਰ ਹੈ। ਇਸ ਤਰੀਕੇ ਨਾਲ ਆਪਾਂ ਸੈਂਟਰ 'ਚ ਪਹਿਲਾਂ ਸਿਲਾਈ ਲਾ ਲਾਂਗੇ ਜੀ, ਤਾਂ ਕਿ ਆਪਣਾ ਗਲਾ ਸਾਈਡ ਤੋਂ ਵੱਧ ਘੱਟ ਨਾ ਹੋਵੇ ਕਿਹੜੀ ਕਿਸੇ ਪਾਸਿਓਂ। ਤੁਸੀਂ ਕਦੇ ਵੀ ਕੋਈ ਵੀ ਗਲਾ ਬਣਾਉਣਾ, ਪਹਿਲਾਂ ਸੈਂਟਰ 'ਚ ਸਿਲਾਈ ਮਾਰ ਲਿਓ। ਇੱਥੇ ਮਾੜਾ ਜਿਹਾ ਮੇਰੀ ਮਸ਼ੀਨ ਪਤਾ ਨਹੀਂ ਕਿਉਂ ਉੱਚੀ ਨੀਵੀਂ ਜਗ੍ਹਾ 'ਤੇ ਹੋ ਸਕਦਾ ਜੀ, ਅੱਜ ਇਹਦਾ ਸਟੈਂਡ ਜਿਹਾ ਹਿੱਲ ਰਿਹਾ ਸੀਗਾ, ਇਸ ਕਰਕੇ ਇਹ ਜਿਹੜੀ ਮਸ਼ੀਨ ਹੈ ਇਹ ਹਿੱਲ ਰਹੀ ਹੈਗੀ, ਤਾਂ ਕਰਕੇ ਮੈਂ ਤੁਹਾਨੂੰ ਜ਼ਿਆਦਾ ਐਵੇਂ ਹੀ ਦੱਸ ਰਹੀ ਹਾਂ ਵੀ ਤੁਸੀਂ ਇੱਥੇ ਇੱਥੇ ਸਿਲਾਈ ਲਾ ਲਿਓ। ਆਪਾਂ ਨੇ ਹੁਣ ਕੀ ਕਰਨਾ ਜੀ, ਜਿਹੜਾ ਇਹ ਪੇਪਰ ਪੇਸਟਿੰਗ ਦਾ ਬਿਲਕੁਲ ਕਿਨਾਰਾ ਗਾ, ਨਾ ਤਾਂ ਆਪਾਂ ਇਹਦੇ ਉੱਪਰ ਚੜ੍ਹਾਉਣੀ ਆ ਮਸ਼ੀਨ, ਨਾ ਆਪਾਂ ਨੇ ਜਗ੍ਹਾ ਵੀ ਜ਼ਿਆਦਾ ਕੱਪੜਾ ਖਾਲੀ ਛੱਡਣਾ ਗਾ। ਇਹਦੇ ਬਿਲਕੁਲ ਕਿਨਾਰੇ ਕਿਨਾਰੇ 'ਤੇ ਤੁਸੀਂ ਜਿਵੇਂ ਜਿਵੇਂ ਆਪਣੇ ਗਲੇ ਦੀ ਸ਼ੇਪ ਬਣੀ ਹੋਈ ਆ, ਉਵੇਂ ਉਵੇਂ ਤੁਸੀਂ ਮਸ਼ੀਨ ਨੂੰ ਜਿਹੜੀ ਵੀ ਘੁਮਾ ਦਿਓ, ਇੱਥੇ ਵੀ ਸਿਲਾਈ ਲਾ ਲਿਓ। ਇਹ ਤੁਸੀਂ ਬਿਲਕੁਲ ਧਿਆਨ ਨਾਲ ਅਤੇ ਹੌਲੀ ਹੌਲੀ ਕਰਨਾ ਜੀ ਕੰਮ, ਕੋਈ ਜ਼ਿਆਦਾ ਜਲਦਬਾਜ਼ੀ ਨਹੀਂ ਕਰਨੀ, ਕਿਉਂਕਿ ਆਪਾਂ ਨੂੰ ਕੰਮ ਸੋਹਣਾ ਚਾਹੀਦਾ ਗਾ, ਕੋਈ ਵੀ ਵੱਧ ਘੱਟ ਸਿਲਾਈ ਨਹੀਂ ਹੋਣੀ ਚਾਹੀਦੀ। ਇਹ ਦੇਖੋ ਜੀ, ਸਿਲਾਈ ਹੁਣ ਆਪਾਂ ਨੇ ਲਾ ਲਈ। ਹੁਣ ਆਪਾਂ ਇਹਦੇ ਕੋਲੋਂ ਅੱਧਾ ਅੱਧਾ ਇੰਚ ਕੱਪੜਾ ਜ਼ਰੂਰ ਛੱਡਿਓ ਜੀ। ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਆਪਾਂ ਇੱਥੋਂ ਕਟਿੰਗ ਕਰ ਲੈਂਦੇ ਹਾਂ। ਇਸ ਤਰ੍ਹਾਂ ਪਹਿਲਾਂ ਮੈਂ ਰਾਊਂਡ ਸ਼ੇਪ 'ਚ ਕਟਿੰਗ ਕਰ ਲਈ, ਵੀ ਸ਼ੇਪ ਦੀ ਆਪਾਂ ਫੇਰ ਕਰ ਲਾਂਗੇ ਜੀ, ਕਿਉਂਕਿ ਸੌਖੇ ਤਰੀਕੇ ਨਾਲ ਆਪਣੀ ਕੈਂਚੀ ਆ ਜਿਹੜੀ ਘੁੰਮ ਗਈ ਹੈ ਨਾ। ਅਤੇ ਹੁਣ ਵੀ ਸ਼ੇਪ ਵਾਲਾ ਜੀ ਆਪਾਂ ਇਸ ਤਰ੍ਹਾਂ ਅੱਧੋ ਅੱਧ ਕਰਿਆ, ਇੱਥੋਂ ਕੱਟ ਲਾਤਾ। ਅਤੇ ਹੁਣ ਜਿੱਥੋਂ ਆਪਣਾ ਬਿਲਕੁਲ ਵੀ ਸ਼ੇਪ ਵਾਲਾ ਕੋਰਨਰ ਬਣਦਾ ਜੀ, ਉਹਦੇ ਵਿੱਚ ਆਪਾਂ ਇੱਕ ਹੋਰ ਕੱਟ ਬਿਲਕੁਲ ਕਿਨਾਰੇ ਤੱਕ ਲਾ ਦਾਂਗੇ, ਕਿਉਂਕਿ ਉਹਨੇ ਉੱਥੋਂ ਨਿਕਲਣਾ ਨਹੀਂ ਕੱਪੜੇ ਨੇ। ਇਹਦੀ ਟੈਨਸ਼ਨ ਨਾ ਲਿਓ ਵੀ ਕੱਪੜਾ ਨਿਕਲ ਜੂ, ਪਰ ਸਿਲਾਈ ਨਾ ਕੱਟਿਓ ਤੁਸੀਂ, ਸਿਲਾਈ ਤੋਂ ਥੋੜ੍ਹਾ ਜਿਹਾ ਪਿੱਛੇ ਛੱਡ ਦਿਓ। ਅਤੇ ਇੱਕ ਆਪਾਂ ਨੇ ਦੋ ਕੋਰਨਰ ਜਿੱਥੋਂ ਆਪਾਂ ਵੀ ਅੰਦਰ ਨੂੰ ਵੀ ਸ਼ੇਪ ਵੱਲ ਨੂੰ ਆਉਂਦੇ ਹਾਂ, ਇੱਥੋਂ ਕੱਟ ਲਾ ਲਾਂਗੇ, ਅਤੇ ਰਾਊਂਡ ਸ਼ੇਪ 'ਚ ਜਿੱਥੋਂ ਆਪਣਾ ਗਲਾ ਘੁੰਮਦਾ ਉੱਥੇ ਕੱਟ ਲਾ ਲਾਂਗੇ, ਤਾਂ ਕਿ ਜਿਹੜਾ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਉਹ ਫਿਨਿਸ਼ਿੰਗ ਨਾਲ ਫੋਲਡ ਹੋ ਜੇ। ਹੁਣ ਆਪਾਂ ਨੇ ਇਹਨੂੰ ਪਲਟਣਾ ਜੀ। ਜਦੋਂ ਦੇਖੋ ਇਹ ਪੁੱਠੇ ਪਾਸੇ ਪਲਟਾਂਗੇ, ਸਿੱਧੇ ਪਾਸੇ ਆ ਗਿਆ। ਦੇਖੋ, ਇਹ ਗਲੇ ਦਾ ਵੀ ਸਿੱਧਾ ਪਾਸਾ, ਹੁਣ ਸ਼ਰਟ ਦਾ ਵੀ ਸਿੱਧਾ ਪਾਸਾ। ਹੁਣ ਆਪਾਂ ਨੇ ਜਿਹੜੀ ਇਹਦੇ ਬਿਲਕੁਲ ਕਿਨਾਰੇ 'ਤੇ ਜੀ ਇਹਨੂੰ ਫਿਨਿਸ਼ਿੰਗ ਜੀ ਦੇ ਕੇ ਸਿਲਾਈ ਲਾ ਲੈਣੀ ਆ। ਤੁਸੀਂ ਇਹਦੇ ਕਿਨਾਰੇ ਕਿਨਾਰੇ 'ਤੇ ਤੁਸੀਂ ਸਿਲਾਈ ਲਾ ਦਿਓ। ਫਿਰ ਆਪਾਂ ਨੇ ਲੈਸ ਇੱਥੇ ਅਟੈਚ ਕਰਨੀ ਆ, ਪਰ ਪਹਿਲਾਂ ਇਸ ਤੋਂ ਆਪਾਂ ਇਹ ਕਿਨਾਰੇ 'ਤੇ ਸਿਲਾਈ ਲਾਵਾਂਗੇ ਜੀ। ਇਹ ਕਿਨਾਰੇ 'ਤੇ ਸਿਲਾਈ ਜੀ ਮੈਂ ਇਸ ਕਰਕੇ ਲਗਾ ਰਹੀ ਹਾਂ ਕਿਉਂਕਿ ਤੁਸੀਂ ਜੇਕਰ ਕੋਈ ਪਹਿਲੀ ਵਾਰ ਗਲਾ ਬਣਾ ਰਿਹਾ ਹੋਊਗਾ, ਫਿਰ ਉਹਨਾਂ ਨੂੰ ਦਿੱਕਤ ਨਹੀਂ ਆਊਗੀ। ਜਿਹੜਾ ਆਪਣਾ ਗਲੇ ਦਾ ਵੀ ਕੋਰਾਂ ਨੇ ਉਹ ਨਿਕਲ ਗਈਆਂ ਸਾਰੀਆਂ, ਵੀ ਕੋਈ ਕੱਪੜਾ ਕਿਤੋਂ ਵੱਧ ਘੱਟ ਨਹੀਂ ਵਿੱਚ ਰਿਹਾ।
ਇਹਦੇ ਨਾਲ ਜਿਹੜੀ ਆਪਾਂ ਬਾਹਰ ਗਲਾ ਪਲਟਿਆ, ਉਹ ਚੰਗੀ ਤਰ੍ਹਾਂ ਬੈਠ ਜਾਊਗਾ ਜੀ, ਇਹਦੀਆਂ ਸਲਾਈਆਂ ਬੈਠ ਜਾਣਗੀਆਂ। ਇਹ ਤੁਸੀਂ ਰੱਖ ਵੀ ਸਕਦੇ ਹੋ ਜੀ, ਜੇਕਰ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਇਸ ਤੋਂ ਬਾਅਦ ਬਣਨ ਤੋਂ ਬਾਅਦ ਉਧੇੜ ਵੀ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ ਜੀ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਇਹਦੇ ਗਲੇ ਦੇ ਆਲੇ ਦੁਆਲੇ ਅੰਦਰਲੀ ਸਾਈਡ ਪਹਿਲਾਂ ਕਿਨਾਰੇ ਤੇ ਮਸ਼ੀਨ ਦੀ ਜਿਹੜੀ ਸਿਲਾਈ ਲਾ ਦਾਂਗੇ। ਤੁਸੀਂ ਬਿਲਕੁਲ ਵੀ ਹੌਲੀ ਹੌਲੀ ਚਲਾ ਕੇ ਮਸ਼ੀਨ ਦੀ ਧਿਆਨ ਨਾਲ ਸਿਲਾਈ ਲਾਉਣੀ ਵੀ ਕਿਤੇ ਵੱਧ ਘੱਟ ਕੱਪੜਾ ਨਾ ਆਪਣਾ ਰਹਿ ਜੇ। ਇੱਥੋਂ ਆਪਾਂ ਕਿਨਾਰੇ ਤੇ ਸਿਲਾਈ ਲਾਉਣ ਤੋਂ ਬਾਅਦ ਜੀ ਆਪਾਂ ਨੇ ਲੈ ਲੈਣੀਆਂ ਨੇ ਇਸ ਤਰ੍ਹਾਂ ਦੀ ਤੁਸੀਂ ਕੋਈ ਪਿੰਨ ਲੈ ਲਿਓ, ਭਾਵੇਂ ਕੋਈ ਮਸ਼ੀਨ ਵਾਲੀ ਸੂਈ, ਭਾਵੇਂ ਤਰਪਾਈ ਵਾਲੀ ਸੂਈ ਲੈ ਲਿਓ। ਉਹਨੂੰ ਚੰਗੀ ਤਰ੍ਹਾਂ ਦੇਖੋ ਐਵੇਂ ਕੱਪੜੇ ਤੇ ਸੈੱਟ ਕਰਕੇ ਕੱਚੇ ਵਾਂਗੂ ਵੀ ਥੋੜ੍ਹੀ ਥੋੜ੍ਹੀ ਜਗ੍ਹਾ ਤੇ ਰੱਖ ਲਿਓ। ਇਹਦੇ ਨਾਲ ਕੀ ਹੈ ਜੀ, ਜਦੋਂ ਆਪਾਂ ਲੈਸ ਲਾਵਾਂਗੇ, ਲੈਸ ਲਾਉਣ ਟਾਈਮ ਆਪਣੇ ਜਿਹੜਾ ਨੀਚੇ ਕੁੜਤੀ ਦਾ ਕੱਪੜਾ ਰਹਿ ਗਿਆ, ਉਹਦੇ ਵਿੱਚ ਕਿਤੇ ਵਲ ਵਗੈਰਾ ਨਹੀਂ ਪਾਉਣਗੇ। ਕਿਤੇ ਵੱਧ ਘੱਟ ਕੱਪੜਾ ਅੰਦਰ ਕਈ ਵਾਰੀ ਵਲ ਪੈ ਜਾਂਦਾ, ਆਪਾਂ ਨੂੰ ਵੀ ਪਤਾ ਨਹੀਂ ਲੱਗਦਾ, ਫਿਰ ਉਧੇੜ ਦੜਾਈ ਕਰਨ ਨਾਲੋਂ ਇਹ ਤਰੀਕਾ ਤੁਸੀਂ ਅਪਣਾਇਓ। ਫਿਰ ਆਪਾਂ ਨੇ ਲੈਸ ਦੀ ਜਿਹੜੀ ਇਹ ਪੰਖੜੀ ਜੀ ਬਾਹਰ ਰੱਖ ਕੇ ਸਿੱਧਾ ਪਾਸਾ ਆਪਾਂ ਨੇ ਉੱਪਰ ਰੱਖਿਆ, ਪੁੱਠਾ ਪਾਸਾ ਨੀਚੇ ਸ਼ਰਟ ਦੀ ਸਾਈਡ ਤੇ ਰੱਖਿਆ। ਇਸ ਤਰੀਕੇ ਨਾਲ ਜੀ ਤੁਸੀਂ ਕਿਨਾਰੇ ਕਿਨਾਰੇ ਤੇ ਸਿਲਾਈ ਲਾਉਂਦੇ ਜਾਇਓ। ਸਿਲਾਈ ਲਾਉਣ ਵੇਲੇ ਵੀ ਤੁਸੀਂ ਮਸ਼ੀਨ ਨੂੰ ਬਿਲਕੁਲ ਹੌਲੀ ਹੌਲੀ ਚਲਾਉਣਾ ਗਾ। ਮੈਂ ਮਸ਼ੀਨ ਨੂੰ ਜਿਹੜਾ ਮੋਟਰ ਤੇ ਪੈਰ ਤੇ ਨਹੀਂ ਚਲਾ ਰਹੀ ਜੀ, ਮੈਂ ਹੱਥ ਨਾਲ ਹੀ ਘੁਮਾ ਕੇ ਤੁਹਾਨੂੰ ਦੱਸ ਰਹੀ ਹਾਂ ਤਾਂ ਕਿ ਤੁਹਾਨੂੰ ਸਾਰਾ ਸਮਝ ਆ ਸਕੇ। ਇਸ ਤਰੀਕੇ ਨਾਲ ਤੁਸੀਂ ਜੀ ਇਹਦੇ ਵੀ ਜਿਹੜੀ ਲੈਸ ਅਟੈਚ ਕਰਨੀ ਹੈ, ਬਸ ਜਦੋਂ ਲੈਸ ਆਪਾਂ ਇਹ 'ਤੇ ਅਟੈਚ ਕਰਨੀ ਹੈ ਤਾਂ ਆਪਾਂ ਨੇ ਇਹ ਧਿਆਨ ਰੱਖਣਾ ਵੀ ਜਿਹੜੀ ਆਪਣੀ ਲੈਸ ਹੈ ਉਹ ਕੱਸ ਕੇ ਨਹੀਂ ਲਾਉਣੀ ਹੈਗੀ, ਵੀ ਖਿੱਚਣੀ ਨਹੀਂ ਹੈਗੀ। ਉਹਦੇ ਨਾਲ ਆਪਣਾ ਗਲਾ ਵੀ ਖਿੱਚ ਜਿਹੀ ਮਾਰਨ ਲੱਗ ਜਾਂਦਾ। ਜਿੱਥੋਂ ਦੇਖੋ ਰਾਊਂਡ ਸ਼ੇਪ 'ਚ ਘੁਮਾਵਾਂਗੇ ਤਾਂ ਥੋੜ੍ਹਾ ਜਿਹਾ ਆਪਾਂ ਲੈਸ ਨੂੰ ਲੂਜ਼ ਛੱਡ ਦਾਂਗੇ ਜੀ। ਇਹਦੇ ਨਾਲ ਜਿਹੜਾ ਇਹਦੀ ਸ਼ੇਪ ਹੈ ਬਹੁਤ ਸੋਹਣੀ ਬਣ ਜਾਂਦੀ ਹੈਗੀ, ਵੀ ਖਿੱਚ ਨਹੀਂ ਪੈਂਦੀ ਲੈਸ ਨੂੰ। ਤੁਸੀਂ ਇਸ ਤਰੀਕੇ ਨਾਲ ਥੋੜ੍ਹੇ ਜਿਹੇ ਹੱਥ ਨਾਲ, ਉਂਗਲ ਦੀ ਸਹਾਇਤਾ ਨਾਲ ਇਹਨੂੰ ਸ਼ੇਪ 'ਚ ਰੱਖੀ ਜਾਇਓ। ਇਸ ਤਰੀਕੇ ਨਾਲ ਤੁਹਾਡੀ ਲੈਸ ਹੈ ਜਿਹੜੀ ਬਹੁਤ ਸੋਹਣੀ ਸਫਾਈ ਨਾਲ ਜੜੀ ਜਾਊਗੀ। ਅੱਗੇ ਅੱਗੇ ਪਿੰਨ ਜੀ ਜਿੱਥੋਂ ਆਪਾਂ ਨੇ ਵੀ ਲੈਸ ਲਾ ਲਈ, ਉੱਥੋਂ ਉਤਾਰ ਕੇ ਤੁਸੀਂ ਅੱਗੇ ਜੜ ਸਕਦੇ ਹੋ। ਦੋ ਪਿੰਨਾਂ ਨਾਲ ਆਪਣਾ ਸਾਰਾ ਲੈਸ ਅਟੈਚ ਹੋ ਜੂਗੀ। ਇਹ ਦੇਖੋ ਜੀ, ਜਦੋਂ ਮੈਂ ਇੱਥੋਂ ਕੋਰਨਰ ਫੋਲਡ ਕੀਤਾ ਤਾਂ ਪਿੱਛੋਂ ਜਦੋਂ ਮੈਂ ਲੈਸ ਲਾਈ ਸੀਗੀ ਤਾਂ ਜਿਹੜੀ ਕੋਰਨਰ 'ਚੋਂ ਥੋੜ੍ਹੀ ਜਿਹੀ ਲੂਜ਼ ਛੱਡਤੀ ਮੈਂ, ਜਿਵੇਂ ਅੰਦਰਲੀ ਸਾਈਡ ਹਲਕਾ ਜਿਹਾ ਵਲ ਪਾਤਾ ਇੱਕ, ਜਿਵੇਂ ਸੂਤ ਦਾ ਕਹਿ ਦਿੰਦੇ ਆਪਾਂ। ਮੈਂ ਦੇਖੋ ਹੱਥ ਨਾਲ ਹੀ ਖਿੱਚ ਲਈ ਸੀਗੀ ਥੋੜ੍ਹੀ ਜਿਹੀ। ਉਹਦੇ ਨਾਲ ਕੀ ਹੈ ਜੀ, ਜਦੋਂ ਆਪਾਂ ਲੈਸ ਕੋਰਨਰ ਉੱਪਰ ਨੂੰ ਫੋਲਡ ਕੀਤਾ, ਉਹਦੇ ਵਿੱਚ ਵਲ ਨਹੀਂ ਪਿਆ, ਆਪਣੀ ਲੈਸ ਵੀ ਉਵੇਂ ਚੌਰਸੇ ਘੁੰਮੀ ਹੈਗੀ, ਵੀ ਇਹਦੇ ਵਿੱਚ ਐ ਨਹੀਂ ਹੈਗਾ ਵੀ ਖਿੱਚ ਮਾਰ ਰਿਹਾ ਹੈਗਾ, ਲੈਸ ਦਾ ਡਿਜ਼ਾਈਨ ਖਿੱਚ ਪਾ ਰਿਹਾ ਹੈਗਾ।
ਤੁਸੀਂ ਦੇਖ ਸਕਦੇ ਹੋ, ਕਿਤੋਂ ਵੀ ਮੇਰੀ ਲੈਸ ਹੈ ਜਿਹੜੀ ਖਿੱਚ ਨਹੀਂ ਪਾ ਰਹੀ। ਇਹ ਜ਼ਰੂਰੀ ਹੈ ਜੀ ਲੈਸ ਦਾ ਗਲਾ ਬਣਾਉਣ ਲਈ, ਸਾਰਿਆਂ 'ਚੋਂ ਵੀ ਵੱਡੀ ਧਿਆਨ ਰੱਖਣ ਯੋਗ ਗੱਲ ਇਹੀ ਹੈਗੀ। ਜੇਕਰ ਤੁਸੀਂ ਸਿੰਪਲ ਗੋਲ ਗਲਾ ਵੀ ਬਣਾਉਣ ਜਾਣਦੇ ਹੋ ਤਾਂ ਵੀ ਇਹ ਗਲਾ ਤੁਸੀਂ ਆਸਾਨੀ ਨਾਲ ਬਣਾ ਦੋਗੇ, ਜੇਕਰ ਇਹ ਤਰੀਕਾ ਵਰਤੋਂ। ਇਸੇ ਤਰੀਕੇ ਨਾਲ ਜੀ ਆਪਾਂ ਇਹ ਕੋਰਨਰ ਜਿਵੇਂ ਮੋੜਨਾ ਗਾ, ਤਾਂ ਤੁਸੀਂ ਇੱਥੇ ਵੀ ਲੈਸ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਵੀ ਵਧਾ ਕੇ ਰੱਖ ਲਿਓ, ਥੋੜ੍ਹਾ ਜਿਹਾ ਬਲ ਪਾ ਦਿਓ, ਅੰਦਰਲੀ ਸਾਈਡ ਆ ਜਾਊਗਾ ਜੀ, ਉਹ ਬਾਹਰ ਨਹੀਂ ਦਿਸਣਾ। ਪਰ ਜਦੋਂ ਆਪਾਂ ਵੀ ਮੋੜਦੇ ਹਾਂ, ਉਹਨੂੰ ਫੋਲਡ ਕਰਦੇ ਹਾਂ, ਤਾਂ ਉੱਥੋਂ ਵੀ ਕਈ ਵਾਰੀ ਇਹ ਹੁੰਦਾ ਗਾ ਵੀ ਰਾਊਂਡ ਸ਼ੇਪ ਜੀ ਜਦੋਂ ਦਿੰਦੇ ਹਾਂ ਨਾ, ਲੈਸ ਆਪਣੀ ਉੱਪਰ ਜੇ ਉੱਠ ਜਾਂਦੀ ਹੈ ਜਦੋਂ ਖਿੱਚ ਲੈਂਦੇ ਹਾਂ। ਇਹਦੇ ਨਾਲ ਇਸ ਤਰੀਕੇ ਨਾਲ ਕੋਈ ਆਪਣੀ ਲੈਸ ਨੂੰ ਖਿੱਚ ਨਹੀਂ ਪਊਗੀ ਜੀ। ਇਸੇ ਤਰੀਕੇ ਨਾਲ ਤੁਸੀਂ ਸਾਰੇ ਗਲੇ ਦੇ ਆਲੇ ਦੁਆਲੇ ਲੈਸ ਘੁਮਾ ਦਿਓ, ਤੁਹਾਡੀ ਡਿਜ਼ਾਈਨ ਵਾਲਾ ਗਲਾ ਜਿਹੜਾ ਬਣ ਕੇ ਤਿਆਰ ਹੋ ਜਾਊਗਾ ਜੀ। ਕੋਈ ਔਖਾ ਕੰਮ ਨਹੀਂ ਹੈਗਾ, ਬਸ ਥੋੜ੍ਹਾ ਜਿਹਾ ਫਿਨਿਸ਼ਿੰਗ ਦਾ ਧਿਆਨ ਰੱਖਣਾ ਚਾਹੀਦਾ। ਇਹ ਤੁਸੀਂ ਦੇਖ ਸਕਦੇ ਹੋ, ਬਿਨਾਂ ਪ੍ਰੈਸ ਹੋਏ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰ ਰਹੀ ਹਾਂ ਗਲੇ ਦੀ। ਬਸ ਮਸ਼ੀਨ ਤੋਂ ਬਣਾ ਕੇ ਤੁਹਾਡੇ ਨਾਲ ਕੈਮਰੇ ਦੇ ਅੱਗੇ ਗਲਾ ਕੀਤਾ ਗਾ। ਕਿੰਨਾ ਸੋਹਣਾ ਆਪਣਾ ਗਲਾ ਬਣ ਗਿਆ। ਇਹ ਦੇਖੋ, ਕੋਈ ਕੋਰਨਰ ਚੋਂ ਖਿੱਚ ਨਹੀਂ ਪੈ ਰਹੀ ਜੀ। ਜਿਵੇਂ ਮੈਂ ਪੱਟੀ ਕਹਿ ਰਹੀ ਸੀ ਜੀ, ਜਿਵੇਂ ਇਹ ਮੇਰੀ ਨੀਚੇ ਘੁਮਾਈ ਹੋਈ ਹੈਗੀ, ਇਹ ਛੋਟਾ ਰੱਖਿਆ ਗਾ। ਤੁਸੀਂ ਇਹਨੂੰ ਲੰਬਾ ਵੀ ਜਿੱਡਾ ਮਰਜ਼ੀ ਰੱਖ ਸਕਦੇ ਹੋ, 6-7 ਇੰਚ ਤੱਕ ਲੰਬਾ ਰੱਖ ਸਕਦੇ ਹੋ। ਉਹਦੇ ਵਿੱਚ ਤੁਸੀਂ ਬਟਨ ਵਗੈਰਾ ਲਾ ਸਕਦੇ ਹੋ। ਧੰਨਵਾਦ ਜੀ।